ਜੇ ਅਸੀਂ ਧਾਰਮਿਕ ਤੌਰ 'ਤੇ ਧਾਰਮਿਕ ਅਦਾਰਿਆਂ ਦੀ ਸੰਸਥਾਪਨਾ ਕਰ ਸਕਦੇ ਹਾਂ, ਤਾਂ ਕੀ ਅਸੀਂ ਹੋਰ ਜਿਹੜਾ ਇਨਫਰਾਸਟਰਕਚਰ ਆ ਉਹ ਨਹੀਂ ਅਸੀਂ ਖੜ੍ਹਾ ਕਰ ਸਕਦੇ? ਕੀ ਅਸੀਂ ਕਮਿਊਨਿਟੀ ਸੈਂਟਰ ਨਹੀਂ ਬਣਾ ਸਕਦੇ? ਕੀ ਅਸੀਂ ਯੂਥ ਦੇ ਸੈਂਟਰ ਨਹੀਂ ਬਣਾ ਸਕਦੇ? ਕੀ ਅਸੀਂ ਇਹ ਪ੍ਰਥਾ ਆਪਣੀ ਕਮਿਊਨਿਟੀ 'ਚ ਲਾਗੂ ਨਹੀਂ ਕਰ ਸਕਦੇ ਕਿ ਮਹੀਨੇ 'ਚ ਇੱਕ ਵਾਰੀ ਅਸੀਂ ਮਿਲੀਏ ਅਤੇ ਜਿਹੜੀਆਂ ਸਾਨੂੰ ਮੁਸ਼ਕਲਾਂ ਆਉਂਦੀਆਂ ਉਹਨਾਂ ਦੇ ਬਾਰੇ ਅਸੀਂ ਵਿਦਵਾਨਾਂ ਨੂੰ ਸੱਦ ਕੇ ਅਤੇ ਅਸੀਂ ਉਹਦੇ 'ਤੇ ਡਿਸਕਸ਼ਨ ਕਰੀਏ? ਮਿਸਾਲ ਦੇ ਤੌਰ 'ਤੇ ਮੈਂ ਤੁਹਾਨੂੰ ਦੱਸਣ ਵਾਲਾ ਕਿ ਕੈਨੇਡਾ ਦੇ ਵਿੱਚ ਕੀ ਹੋਊਗਾ ਆਉਣ ਵਾਲੇ 10 ਸਾਲਾਂ ਨੂੰ। ਆਉਣ ਵਾਲੇ 10 ਸਾਲਾਂ 'ਚ ਸਾਡੇ ਬੱਚਿਆਂ ਨੇ ਵਿਆਹ ਨਹੀਂ ਕਰਵਾਉਣੇ, ਨਾ ਮੁੰਡਿਆਂ ਨੇ ਕਰਵਾਉਣੇ ਆ, ਨਾ ਕੁੜੀਆਂ ਨੇ ਕਰਾਉਣੇ ਆ, ਕਿਉਂਕਿ ਇਹ ਸਿਲਸਿਲਾ ਆਲਰੇਡੀ ਸ਼ੁਰੂ ਹੋ ਗਿਆ। ਅੱਜ ਤੋਂ 5 ਸਾਲ ਪਹਿਲਾਂ ਮੇਰੇ ਕੋਲ ਇੱਕ ਵੀ ਕੇਸ ਕਾਉਂਸਲਿੰਗ ਦਾ ਨਹੀਂ ਸੀ ਆਇਆ ਜਿੱਥੇ ਮਾਪੇ ਆ ਕੇ ਰੋਂਦੇ ਹੋਣ ਕਿ ਸਾਡੀ ਕੁੜੀ ਜਾਂ ਮੁੰਡਾ 35 ਸਾਲ ਦਾ ਹੋ ਗਿਆ ਅਤੇ ਵਿਆਹ ਨਹੀਂ ਕਰਾ ਰਿਹਾ, ਪਲੀਜ਼ ਇਹਦੀ ਕਾਉਂਸਲਿੰਗ ਕਰੋ। ਲੇਕਿਨ ਹੁਣ ਕੋਈ ਮਹੀਨਾ ਐਸਾ ਨਹੀਂ ਜਾਂਦਾ ਜਿੱਥੇ ਇੱਕ ਜਾਂ ਦੋ ਪੇਰੈਂਟਸ ਆ ਕੇ ਮੈਨੂੰ ਇਹ ਨਹੀਂ ਕਹਿੰਦੇ, ਪਲੀਜ਼ ਸਾਡੇ ਬੱਚਿਆਂ ਨਾਲ ਗੱਲ ਕਰੋ। ਇਹ ਪ੍ਰੋਬਲਮਸ ਜਦੋਂ ਮੈਂ ਗ੍ਰੈਜੂਏਸ਼ਨ ਕੀਤੀ ਉਦੋਂ ਇਹ ਪ੍ਰੋਬਲਮਸ ਨਹੀਂ ਸੀਗੀਆਂ। ਸਾਨੂੰ ਨਹੀਂ ਸੀ ਸਿਖਾਇਆ ਜਾਂਦਾ ਕਿ ਇੱਕ ਕਾਉਂਸਲਿੰਗ ਇਹੋ ਜਿਹੀ ਵੀ ਹੋਊਗੀ ਜਿੱਥੇ ਤੁਹਾਨੂੰ ਕਨਵਿੰਸ ਕਰਨਾ ਪਊਗਾ ਬੱਚੇ ਨੂੰ ਬਈ ਤੁਸੀਂ ਵਿਆਹ ਕਰਵਾਓ। ਇਹ ਕਨਸੈਪਟ ਹੀ ਨਹੀਂ ਸੀ ਆਪਣੇ ਦਿਮਾਗ 'ਚ, ਇਹ ਆਉਂਦਾ ਹੀ ਨਹੀਂ ਸੀਗਾ। ਜਦੋਂ ਆਪਣੇ ਫਾਦਰ ਸਾਹਿਬ ਨੇ ਗੱਲ ਕੀਤੀ ਵੀ ਤੁਸੀਂ ਵਿਆਹ ਕਰਾ ਲਓ, ਆਪਣੇ ਇਹ ਦਿਮਾਗ 'ਚ ਨਹੀਂ ਆਇਆ ਵੀ ਨਹੀਂ, ਮੈਂ ਨਹੀਂ ਕਰਾਉਣੀ। ਇੰਨਾ ਤਾਂ ਹੋ ਗਿਆ ਵੀ ਅਸੀਂ 2 ਸਾਲ ਲੇਟ ਕਰਾਵਾਂਗੇ, ਪਰ ਇਹ ਕਦੇ ਨਹੀਂ ਦਿਮਾਗ 'ਚ ਆਇਆ ਵੀ ਮੈਂ ਜ਼ਿੰਦਗੀ 'ਚ ਵਿਆਹ ਹੀ ਨਹੀਂ ਕਰਾਉਣਾ। ਔਰ ਕੋਈ ਵਿਰਲਾ ਵਿਰਲਾ ਪਿੰਡਾਂ 'ਚ ਸੁਣੀਦਾ ਸੀਗਾ ਵੀ ਉਹਨਾਂ ਦੇ ਵਿਆਹ ਨਹੀਂ ਹੋਇਆ ਕਿਉਂਕਿ ਉਹਨਾਂ ਦੀ ਜ਼ਮੀਨ ਘੱਟ ਸੀ, ਅਦਰਵਾਈਜ਼ ਹਮੇਸ਼ਾ ਹੀ ਵਿਆਹ ਹੁੰਦੇ ਰਹੇ ਆ। ਲੇਕਿਨ ਅੱਜ ਕੈਨੇਡਾ ਦੇ ਵਿੱਚ ਆਪਣੀ ਕਮਿਊਨਿਟੀ 'ਚ ਇਹ ਪ੍ਰੋਬਲਮਸ ਆ ਰਹੀਆਂ। ਸੋ ਹੁਣ ਇਹਦਾ ਕੀ ਹਰ ਇੱਕ ਪਰਿਵਾਰ ਆਪਣੇ ਆਪਣੇ ਘਰ 'ਚ ਬੈਠ ਕੇ ਹੀ ਇਸ ਮੁਸ਼ਕਲ ਨੂੰ ਸੋਲਵ ਕਰੂਗਾ? ਸੋ ਇਹ ਇੰਡੀਵਿਜੂਅਲ ਅਤੇ ਕਲੈਕਟਿਵ ਦੀ ਗੱਲ ਆ। ਇਹਦੇ 'ਤੇ ਤੁਹਾਨੂੰ ਵਿਚਾਰਨ ਦੀ ਲੋੜ ਆ ਕਿ ਕਿਉਂ ਹੋ ਰਿਹਾ ਕਿ ਸਾਡੇ ਮੁੰਡੇ ਕੁੜੀਆਂ ਵਿਆਹ ਨਹੀਂ ਕਰਾ ਰਹੇ। ਕੋਈ ਤਾਂ ਆਪਾਂ ਗਲਤੀ ਕਰ ਰਹੇ ਹਾਂ ਨਾ, ਕਿਤੇ ਤਾਂ ਗਲਤੀ ਹੋ ਰਹੀ ਹੈ ਨਾ। ਅਤੇ ਉਹ ਕੀ ਗਲਤੀ ਆ? ਕੀ ਸਾਡੀ ਪਰਵਰਿਸ਼ 'ਚ ਗਲਤੀ ਆ? ਕੀ ਮਾਡਰਨ ਸਮਾਜ ਹੋ ਗਿਆ? ਕੀ ਸਾਡੇ ਬੱਚਿਆਂ ਨੂੰ ਹਿਊਮਨ ਕੰਟੈਕਟ ਨਹੀਂ ਚਾਹੀਦਾ? ਕੀ ਉਹਨਾਂ ਨੂੰ ਸੈੱਲਫੋਨ ਜ਼ਿਆਦਾ ਪਿਆਰਾ? ਕੀ ਉਹਨਾਂ ਨੂੰ ਅਸੀਂ ਵੱਡੇ ਘਰਾਂ ਦੇ ਵਿੱਚ ਕਮਰੇ ਦੇ ਤੇ ਉਹਨਾਂ ਨੂੰ ਕਮਰੇ ਦੇ ਨਾਲ ਪਿਆਰ ਹੋ ਗਿਆ? ਕੀ ਉਹਨਾਂ ਨੂੰ ਇਕੱਲਾਪਨ ਬਹੁਤ ਵਧੀਆ ਲੱਗਦਾ? ਜਾਪਾਨ ਦੀ ਇੱਕ ਸਟੱਡੀ ਹੈਗੀ, ਉਹਨਾਂ ਨੇ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਪੁੱਛਿਆ ਬਈ ਤੁਸੀਂ ਇੱਕ ਹਿਊਮਨ ਬੀਇੰਗ ਨਾਲ ਵਿਆਹ ਕਰਵਾਉਣਾ ਚਾਹੋਗੇ ਕਿ ਰੋਬੋਟ ਨਾਲ?
80% ਕੁ ਕੁੜੀਆਂ ਮੁੰਡਿਆਂ ਨੇ ਇਹ ਜਵਾਬ ਦਿੱਤਾ ਕਿ ਅਸੀਂ ਰੋਬੋਟ ਨਾਲ ਵਿਆਹ ਕਰਵਾਉਣਾ ਚਾਹਾਂਗੇ। ਇਹ ਅੱਜ ਦੀਆਂ ਮਾਡਰਨ ਕੰਪਲੈਕਸ ਪ੍ਰੋਬਲਮਸ ਆ। ਤੁਸੀਂ ਪਲੀਜ਼ ਇਹਨੂੰ ਲਾਈਟਲੀ ਨਾ ਲਓ ਜਿਨ੍ਹਾਂ ਦੇ ਬੱਚੇ ਛੋਟੇ ਆ। ਤੁਸੀਂ ਇਹਨੂੰ ਲਾਈਟਲੀ ਨਾ ਲਓ, ਇਹ ਬਹੁਤ ਇੰਪੋਰਟੈਂਟ ਆ। ਇਹ ਪ੍ਰੋਬਲਮਸ ਆਉਣਗੀਆਂ ਤੁਹਾਨੂੰ, ਤੁਹਾਨੂੰ ਇਹ ਗੱਲਾਂ ਕਰਨੀਆਂ ਪੈਣਗੀਆਂ ਆਪਣੇ ਬੱਚਿਆਂ ਨਾਲ, ਤੁਹਾਨੂੰ ਉਹਨਾਂ ਨੂੰ ਮੈਂਟਲੀ ਪ੍ਰਿਪੇਅਰ ਕਰਨਾ ਪਊਗਾ। ਇਹ ਨਾ ਹੋਵੇ ਕਿ ਉਹ 35 ਸਾਲ ਦਾ ਹੋ ਜੇ ਅਤੇ ਤੁਸੀਂ ਉਹਨੂੰ 30 ਸਾਲ ਤੋਂ ਜਾਂ 27 ਸਾਲ ਤੋਂ ਲੱਗ ਜਾਵੇ, ਪੁੱਤ ਵਿਆਹ ਕਰਾ ਲਾ, ਪੁੱਤ ਵਿਆਹ ਕਰਾ ਲਾ, ਅਤੇ ਉਹ ਕਵੇ ਕੋਈ ਨਹੀਂ ਅਗਲੇ ਸਾਲ, ਅਗਲੇ ਸਾਲ, ਅਤੇ ਹੁਣ ਉਹ ਕਹਿੰਦਾ ਨਹੀਂ ਜੀ, ਮੈਂ ਇਹ ਫਾਈਨਲੀ ਡਿਸਾਈਡ ਕਰ ਲਿਆ ਕਿ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ। ਸੋ ਇਹ ਜਿਹੜੀਆਂ ਕੰਪਲੈਕਸ ਪ੍ਰੋਬਲਮਸ ਆ, ਇਹ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਿਹਾ, ਇਹ ਮਾਡਰਨ ਆ। ਇਹਨਾਂ ਦੇ ਬਾਰੇ ਜੇ ਅਸੀਂ ਡਿਸਕਸ਼ਨ ਨਾ ਕੀਤੀ, ਕਮਿਊਨਿਟੀ 'ਚ ਗੱਲਬਾਤ ਨਾ ਹੋਈ, ਫਿਰ ਉਦੋਂ ਜਿਵੇਂ ਅਸੀਂ ਪਛਤਾਨੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚ 48 ਮੈਰੂਆਨਾ ਸਟੋਰਸ ਖੁੱਲ੍ਹ ਗਏ, ਉਸੇ ਤਰ੍ਹਾਂ ਤੁਸੀਂ ਵੀ ਪਛਤਾਓਗੇ। ਸੋ ਇਹ ਇੱਕ ਸੀਗਾ। ਸੈਕੰਡ ਚੀਜ਼ ਜਿਹੜੀ ਵੱਡੀ, ਜਿਹੜੀ ਆਪਾਂ ਨੂੰ ਧਿਆਨ 'ਚ ਰੱਖਣ ਵਾਲੀ ਆ, ਜਿਹਦੇ 'ਤੇ ਤੁਹਾਨੂੰ ਕੰਮ ਕਰਨਾ ਜਿਨ੍ਹਾਂ ਦੇ ਬੱਚੇ ਛੋਟੇ ਆ, ਉਹ ਇਹ ਆ ਕਿ ਤੁਸੀਂ ਬੱਚੇ ਨੂੰ Independent ਬਣਾਉਣਾ ਕਿ ਤੁਸੀਂ ਬੱਚੇ ਨੂੰ ਆਪਣੇ 'ਤੇ Dependent ਰੱਖਣਾ। ਇਹ ਪਹਿਲਾ ਕ੍ਰਾਈਟੀਰੀਆ ਤੁਸੀਂ ਅੱਜ ਬੈਠ ਕੇ ਹਸਬੈਂਡ ਵਾਈਫ ਇਹ ਡਿਸਾਈਡ ਕਰੋ ਕਿ ਜਿਹੜਾ ਬੱਚਾ ਉਹ Independent ਹੋਣਾ ਚਾਹੀਦਾ ਕਿ Dependent ਹੋਣਾ ਚਾਹੀਦਾ। ਸਾਡਾ ਸੱਭਿਆਚਾਰ ਬੱਚੇ ਨੂੰ Dependent ਬਣਾਉਂਦਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਸਾਨੂੰ ਸੁਣੇ। ਸੁਣਨ ਵਾਸਤੇ ਓਬੀਡੀਐਂਸ ਜ਼ਰੂਰੀ ਆ, ਤਾਂਹੀਓ ਸੁਣੂਗਾ ਜੇ ਮਤਲਬ ਕਿ ਤੁਸੀਂ ਤੁਹਾਡਾ ਕਹਿਣਾ ਮੰਨਦਾ। ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਜਿਵੇਂ ਅਸੀਂ ਕਹਿੰਦੇ ਹਾਂ ਉਸ ਤਰ੍ਹਾਂ ਕਰੇ। ਸੋ ਇਸ ਕਰਕੇ ਇਹ ਬਹੁਤ ਇੰਪੋਰਟੈਂਟ ਆ ਕਿ ਪਹਿਲਾਂ ਤੁਸੀਂ ਇਹ ਡਿਸਾਈਡ ਕਰ ਲਓ ਕਿ ਤੁਸੀਂ Independent ਬੱਚਾ ਬਣਾਉਣਾ। ਜੇ Independent ਬਣਾਉਣਾ ਤਾਂ ਉਹਨੂੰ ਡਿਫਰੈਂਟਲੀ ਉਹਦੀ ਪਰਵਰਿਸ਼ ਕਰੋ। ਜੇ ਤੁਸੀਂ Dependent ਬਣਾਉਣਾ, ਫਿਰ ਤੁਸੀਂ ਉਹਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰੋ। ਫਿਰ ਉਹਨੂੰ ਲੈਪਟਾਪ ਵੀ ਲੈ ਕੇ ਦਿਓ, ਸੈੱਲਫੋਨ ਵੀ ਲੈ ਕੇ ਦਿਓ, ਉਹਦੇ ਮੂੰਹ 'ਚ ਬੁਰਕੀਆਂ ਵੀ ਪਾਓ, ਉਹ ਜਦੋਂ 20-25 ਸਾਲ ਦਾ ਹੁੰਦਾ ਉਦੋਂ ਵੀ ਤੁਸੀਂ ਉਹਦੀ ਲਾਂਡਰੀ ਕਰੋ, ਉਹਨੂੰ ਤਿੰਨ ਟਾਈਮ ਰੋਟੀ ਦਿਓ, ਉਹਨੂੰ ਪੁੱਛੋ ਕਿੱਥੇ ਚੱਲਿਆ, ਕਿੱਥੋਂ ਆਇਆ, ਕੀ ਕਰਨਾ, ਕਿਸ ਤਰ੍ਹਾਂ ਕਰਨਾ, ਅੱਛਾ ਤੂੰ ਹੁਣ ਆਹ ਕਰ ਲਾ, ਤੂੰ ਹੁਣ ਖੜ੍ਹਾ ਹੋ ਜਾ, ਬਹਿ ਜਾ, ਤੂੰ ਹੁਣ TV ਦੇਖ ਲਾ, ਹੁਣ ਤੂੰ ਬਾਹਲਾ TV ਦੇਖੀ ਜਾਂਦਾ, ਹੁਣ ਤੂੰ ਘੱਟ ਕਰ ਲਾ। ਇਹ Dependent ਬਣਾਉਣ ਦੀਆਂ ਪੇਰੈਂਟਿੰਗ ਟੈਕਨੀਕਸ ਹੈ।
ਔਰ ਅਕਸਰ ਜਿੱਥੇ ਵੀ ਮੈਂ ਜਾਂਦਾ ਔਰ ਮੈਂ ਮਾਪਿਆਂ ਨਾਲ ਗੱਲ ਕਰਦਾ, ਉਹ ਇਹੀ ਕਹਿੰਦੇ ਆ ਕਿ ਸਾਡਾ ਬੱਚਾ ਸੁਣਦਾ ਨਹੀਂ। ਅਕਸਰ ਇਹੀ ਕਿਹਾ ਜਾਂਦਾ ਕਿ ਸਾਡਾ ਬੱਚਾ ਤਾਂ ਸੁਣਦਾ ਹੀ ਨਹੀਂ, ਸਾਨੂੰ ਤਾਂ ਬਾਰ-ਬਾਰ ਉਹਨੂੰ ਕਹਿਣਾ ਪੈਂਦਾ, ਚਾਹੇ ਉਹ 5 ਸਾਲ ਦਾ, ਚਾਹੇ ਉਹ 10 ਸਾਲ ਦਾ, ਚਾਹੇ ਉਹ 15 ਦਾ, ਚਾਹੇ ਉਹ 20 ਦਾ, ਬਈ ਉਹ ਆਪਣੀ ਮਨਮਰਜ਼ੀ ਕਰਦਾ। ਜੇ ਅਸੀਂ ਕਿਸੇ ਦਿਨ ਕਹਿ ਦਿੰਦੇ ਹਾਂ ਵੀ ਪੁੱਤ ਇੰਨਾ ਟੈਲੀਵਿਜ਼ਨ ਨਹੀਂ ਦੇਖਣਾ ਚਾਹੀਦਾ, ਖਾਸ ਕਰਕੇ ਜਿਹੜੇ 10 ਕੁ ਸਾਲ ਦੇ ਬੱਚੇ ਆ ਉਹਨੂੰ, ਉਹ ਇੱਕ ਦੋ ਦਿਨ ਥੋੜ੍ਹਾ ਜਿਹਾ ਘੱਟ ਕਰਦਾ, ਤੀਜੇ ਕੁ ਦਿਨ ਫੇਰ ਉਹ ਟੈਲੀਵਿਜ਼ਨ ਦੇਖੀ ਜਾਂਦਾ ਬੈਠਾ। ਅਤੇ ਅਸੀਂ ਉਹਨੂੰ ਹਰ ਰੋਜ਼ ਰਿਮਾਇੰਡ ਕਰਾਉਂਦੇ ਹਾਂ ਵੀ ਤੂੰ ਹੋਮਵਰਕ ਕਰ। ਅਤੇ ਮੈਂ ਕਈ ਵਾਰੀ ਮਾਪਿਆਂ ਨੂੰ ਪੁੱਛਦਾ ਹੁੰਦਾ ਵੀ ਤੁਸੀਂ ਕਦੇ ਉਹਨੂੰ ਰਿਮਾਇੰਡ ਕਰਾਇਆ ਵੀ ਤੂੰ ਟੈਲੀਵਿਜ਼ਨ ਦੇਖ, ਅੱਜ ਤੂੰ ਭੁੱਲ ਗਿਆ? ਕਹਿੰਦੇ ਨਹੀਂ। ਮੈਂ ਕਿਹਾ ਫਿਰ ਟੈਲੀਵਿਜ਼ਨ ਕਿਵੇਂ ਯਾਦ ਰੱਖ ਲੈਂਦਾ ਅਤੇ ਹੋਮਵਰਕ ਕਿਉਂ ਭੁੱਲ ਜਾਂਦਾ? ਕੋਈ ਆਨਸਰ ਨਹੀਂ, ਕਿਉਂਕਿ ਪਤਾ ਹੀ ਨਹੀਂ ਸਾਨੂੰ ਵੀ ਅਸੀਂ ਬੱਚੇ ਨੂੰ ਟ੍ਰੇਨਿੰਗ ਕਿਵੇਂ ਦੇਣੀ ਆ। ਉਹਦਾ ਇੰਟਰਸਟ ਕ੍ਰੀਏਟ ਕਰਤਾ, ਇਸ ਕਰਕੇ ਉਹ ਟੈਲੀਵਿਜ਼ਨ ਭੁੱਲਦਾ ਨਹੀਂ, ਕਿਉਂਕਿ ਉਹਦਾ ਇੰਟਰਸਟ ਆ। ਹੋਮਵਰਕ 'ਚ ਉਹਦਾ ਇੰਟਰਸਟ ਨਹੀਂ ਤੁਸੀਂ ਕ੍ਰੀਏਟ ਕੀਤਾ, ਇਸ ਕਰਕੇ ਤੁਹਾਨੂੰ ਰਿਮਾਇੰਡ ਕਰਾਉਣਾ ਪੈਣਾ, ਕਿਉਂਕਿ ਉਹਨੂੰ ਉਹ ਕਹਿੰਦਾ ਵਧੀਆ ਆਪੇ ਇਹ ਯਾਦ ਕਰਾਉਣਗੇ ਤਾਂ ਮੈਂ ਕਰ ਲੂੰ, ਜੇ ਕਿਤੇ ਭੁੱਲ ਗਏ ਤਾਂ ਮੈਂ ਸੌਂ ਜੂ, ਚੱਲ ਮੇਰਾ ਇੱਕ ਦਿਨ ਦਾ ਤਾਂ ਹੋਮਵਰਕ ਗਿਆ। ਤੁਸੀਂ ਇੰਟਰਸਟ ਹੀ ਨਹੀਂ ਕ੍ਰੀਏਟ ਕੀਤਾ ਤਾਂ ਉਹ ਫਿਰ ਟੈਲੀਵਿਜ਼ਨ ਹੀ ਦੇਖੂਗਾ, ਕਿਉਂਕਿ ਟੈਲੀਵਿਜ਼ਨ 'ਚ ਉਹਦਾ ਇੰਟਰਸਟ ਹੈ। ਤੁਸੀਂ ਪੜ੍ਹਾਈ 'ਚ ਇੰਟਰਸਟ ਕ੍ਰੀਏਟ ਕੀਤਾ ਨਹੀਂ ਕੀਤਾ, ਤੁਸੀਂ ਤਾਂ ਤਿਆਰ ਕੀਤਾ ਉਹਨੂੰ, ਵਧੀਆ ਕੱਪੜੇ ਲੈ ਤੇ, ਨਾਈਕੀ ਸ਼ੂਜ਼ ਲੈ ਤੇ, ਵਧੀਆ ਫੋਨ ਲੈ ਤਾ, ਤਿਆਰ ਤਿਊਰ ਕਰਕੇ ਕਾਰ 'ਚ ਉਹਨੂੰ ਛੱਡ ਆਂਦਾ ਸਕੂਲ। ਉਹਨੂੰ ਤਾਂ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਕਿ ਉਹ ਐਜੂਕੇਸ਼ਨ ਲੈ ਕਿਉਂ ਰਿਹਾ। ਸੋ ਤੁਸੀਂ ਇੰਟਰਸਟ ਨਹੀਂ ਕ੍ਰੀਏਟ ਕਰਦੇ, ਇਸ ਕਰਕੇ ਤੁਹਾਨੂੰ ਬਾਰ-ਬਾਰ ਕਹਿਣਾ ਪੈਂਦਾ। ਫਿਰ ਆਪਣੀ ਪ੍ਰੋਬਲਮਸ ਕੀ ਹੁੰਦੀਆਂ, ਸਵੇਰੇ ਕੀ ਕਲੇਸ਼ ਪੈਂਦਾ ਹਰ ਇੱਕ ਪੰਜਾਬੀ ਘਰ 'ਚ, ਮੈਜੋਰਿਟੀ ਆਫ ਪੰਜਾਬੀ, ਹਰ ਇੱਕ ਤਾਂ ਨਹੀਂ ਕਹਿਣਾ ਚਾਹੀਦਾ ਕਿਉਂਕਿ ਕਈ ਫਿਰ ਹੱਥ ਖੜ੍ਹਾ ਕਰ ਦਿੰਦੇ ਆ ਵੀ ਨਹੀਂ ਮੇਰੇ ਘਰ ਨਹੀਂ ਹੁੰਦਾ ਕਲੇਸ਼। ਮੈਜੋਰਿਟੀ ਆਫ ਘਰਾਂ 'ਚ ਕੀ ਕਲੇਸ਼ ਪੈਂਦਾ ਸਵੇਰੇ ਸਵੇਰੇ? ਬੱਚਾ ਉੱਠਦਾ ਨਹੀਂ, ਇੱਕ ਬੰਦੇ ਦੀ ਫੁੱਲ ਟਾਈਮ ਜੋਬ ਆ ਉਹਨੂੰ ਸਵੇਰੇ ਉਠਾਉਣਾ, ਫਿਰ ਉਹਨੂੰ ਯਾਦ ਕਰਾਉਣਾ ਕਿ ਤੂੰ ਬਰੱਸ਼ ਕਰਨਾ, ਫਿਰ ਉਹਨੂੰ ਯਾਦ ਕਰਾਉਣਾ ਕਿ ਤੂੰ ਹੁਣ ਕੱਪੜੇ ਚੇਂਜ ਕਰ, ਫਿਰ ਉਹਨੂੰ ਉਹਦੇ 'ਤੇ ਕਲਾਸ ਲੱਗਦੀ ਆ ਵੀ ਤੂੰ ਆਹ ਤੌਲੀਆ ਮੂੰਹ ਸਾਫ਼ ਕਰਕੇ ਫਰਸ਼ 'ਤੇ ਕਿਉਂ ਸੁੱਟਿਆ। ਫਿਰ ਉਹਨੂੰ ਕਹਿੰਦੇ ਆ ਵੀ ਤੂੰ ਥੱਲੇ ਆ, ਫਿਰ ਉਹ ਥੱਲੇ ਆਉਂਦਾ, ਫਿਰ ਉਹਨੂੰ ਕਹਿੰਦੇ ਆ ਖਾ ਲਾ, ਉਹ ਕਹਿੰਦਾ ਨਹੀਂ ਮੇਰਾ ਨਹੀਂ ਅੱਜ ਜੀਅ ਕਰਦਾ। ਫਿਰ ਅਸੀਂ ਉਹਦੇ 'ਤੇ ਲੈਕਚਰ ਦਿੰਦੇ ਹਾਂ ਵੀ ਤੂੰ ਭੁੱਖਾ ਰਹੇਂਗਾ, ਪਲੀਜ਼ ਖਾ ਲਾ, ਤੂੰ ਦੱਸ ਕੀ ਖਾਣਾ, ਹੋਰ ਕੁਛ ਨਹੀਂ ਦੁੱਧ ਨਾਲ ਕੁਕੀਜ਼ ਹੀ ਖਾ ਜਾ। ਸਾਡੇ ਜਾਣੀ ਫੁੱਲ ਟਾਈਮ ਜੋਬ ਆ ਸਵੇਰੇ ਸਵੇਰੇ ਬੱਚੇ ਨੂੰ ਤਿਆਰ ਕਰਕੇ ਸਕੂਲ ਭੇਜਣਾ, ਫੁੱਲ ਟਾਈਮ ਜੋਬ ਆ ਇਹ।
ਤੇ ਮੈਂ ਮਦਰਸ ਨੂੰ ਇਹ ਕਹਿਣਾ ਵੀ ਜੇ ਬੱਚਾ ਰੋਟੀ ਨਹੀਂ ਖਾਂਦਾ ਸਵੇਰੇ, ਬ੍ਰੈਕਫਾਸਟ ਨਹੀਂ ਕਰਨਾ ਚਾਹੁੰਦਾ, ਸਵੇਰੇ ਨਹੀਂ ਉੱਠਣਾ ਚਾਹੁੰਦਾ, ਤਾਂ ਨਾ ਉਠਾਓ, ਕੀ ਫਰਕ ਪੈਂਦਾ? ਫਿਰ ਮਾਪੇ ਪਤਾ ਕੀ ਕਹਿੰਦੇ ਆ? ਉਹ ਫਿਰ ਤਾਂ ਇਹਨੂੰ ਆਦਤ ਪੈ ਜੂ, ਫਿਰ ਤਾਂ ਕਦੇ ਵੀ ਨਹੀਂ ਉੱਠੂ। ਮੈਂ ਕਿਹਾ ਵਾਕਈ ਇਹ ਸਕੂਲ ਨਹੀਂ ਜਾਊਗਾ? ਨਹੀਂ, ਫਿਰ ਇਹਨੂੰ ਤਾਂ ਫਿਰ ਆਦਤ ਪੈ ਜੂਗੀ ਨਾ। ਮੈਂ ਕਿਹਾ ਹੁਣ ਕਿਹੜੀ ਆਦਤ ਪਈ ਆ? ਹੁਣ ਵੀ ਤਾਂ ਤੁਸੀਂ ਉਠਾ ਰਹੇ ਹੋ, ਆਪੇ ਤਾਂ ਉੱਠ ਹੀ ਨਹੀਂ ਰਿਹਾ ਵਿਚਾਰਾ। ਇਹਦਾ ਮਤਲਬ ਉਹਨੂੰ ਇੰਪੋਰਟੈਂਸ ਹੀ ਹੈ ਨਹੀਂ ਗੀ ਉੱਠਣ ਦੀ। ਸੋ ਕਹਿਣ ਤੋਂ ਮੇਰਾ ਭਾਵ ਆ ਕਿ ਜਿਹੜੀਆਂ ਚੀਜ਼ਾਂ ਅਸੀਂ ਜਿਹੜੀ ਟ੍ਰੇਨਿੰਗ ਅਸੀਂ ਦੇਣੀ ਚਾਹੁੰਦੇ ਹਾਂ, ਉਹ ਤਾਂ ਅਸੀਂ ਦੇ ਹੀ ਨਹੀਂ ਰਹੇ ਬੱਚੇ ਨੂੰ। ਬੱਚਾ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਚੱਕਦਾ? ਇੱਕ 2 ਸਾਲ ਦਾ ਬੱਚਾ ਆਪਣੇ ਆਪ ਬੈਠ ਕੇ ਰੋਟੀ ਖਾ ਸਕਦਾ। 2 ਸਾਲ ਦਾ ਬੱਚਾ ਆਪਣੇ ਆਪ ਰੋਟੀ ਖਾ ਸਕਦਾ। ਕੀ ਅਸੀਂ 2 ਸਾਲ ਦੇ ਬੱਚੇ ਨੂੰ ਰੋਟੀ ਖਵਾਉਂਦੇ ਹਾਂ ਵੀ ਆਹ ਲੈ ਰੋਟੀ, ਉਹਦੀ ਹਾਈ ਚੇਅਰ 'ਚ ਉਹਨੂੰ ਬਿਠਾਤਾ, ਉਹਨੂੰ ਕਿਹਾ ਵੀ ਖਾ ਪੁੱਤ ਹੁਣ? ਉਹ ਲਬੇੜੂਗਾ ਆਪਣਾ ਮੂੰਹ ਸਿਰ? ਬਿਲਕੁਲ ਲਬੇੜੂਗਾ, ਸਿਰ 'ਚ ਵੀ ਪਾ ਸਕਦਾ ਦਹੀਂ, ਕਈ ਕੁਛ ਕਰ ਸਕਦਾ ਉਹ, ਉਹਨੂੰ ਮਲ ਵੀ ਸਕਦਾ। 2 ਸਾਲ ਦਾ ਨਾ, ਉਹਨੂੰ ਐਕਸਾਈਟਮੈਂਟ ਹੁੰਦੀ ਆ, ਉਹਨੂੰ ਕਰ ਲੈਣ। ਪਰ ਕਿਉਂਕਿ ਅਸੀਂ ਉਹਦਾ ਮੂੰਹ ਲਿਬੜਨਾ ਨਹੀਂ ਦੇਖ ਸਕਦੇ, ਅਸੀਂ ਉਹਦੇ ਮੂੰਹ 'ਚ ਬੁਰਕੀਆਂ ਪਾਉਂਦੇ ਹਾਂ। ਉਹਦੇ ਨਾਲ ਨੁਕਸਾਨ ਕੀ ਹੁੰਦਾ? ਉਹਦੇ ਨਾਲ ਨੁਕਸਾਨ ਇਹ ਹੁੰਦਾ ਕਿ ਉਹਦੀ ਸੈਂਸ ਆਫ ਐਂਟਾਈਟਲਮੈਂਟ ਵੱਧ ਜਾਂਦੀ ਆ ਤੇ ਉਹਦੀ ਆਈ ਹੈਂਡ ਕੋਆਰਡੀਨੇਸ਼ਨ ਨਹੀਂ ਬਣਦੀ। ਹੁਣ ਦੋ ਨੁਕਸਾਨ ਕਰਤੇ ਤੁਸੀਂ ਆਪਣੇ ਬੱਚੇ ਦੇ ਪਹਿਲੇ 5 ਸਾਲਾਂ 'ਚ। ਤੁਸੀਂ ਕਈ ਵਾਰੀ ਕਦੇ ਗੁਰੂ ਘਰ 'ਚ ਜਾ ਕੇ ਦੇਖਿਆ, ਲੰਗਰ ਦੇ ਵਿੱਚ ਕਿੰਨੀਆਂ ਮਾਵਾਂ ਬੈਠ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਬੁਰਕੀਆਂ ਪਾਉਂਦੀਆਂ, ਜਿਹੜੀਆਂ 2 ਸਾਲ ਤੋਂ ਵੱਡੇ ਆ? ਤੁਹਾਡਾ ਕੀ ਖਿਆਲ ਆ ਕਿ ਗੁਰਦੁਆਰੇ ਦੇ ਵਿੱਚ ਬੱਚਾ ਲੰਗਰ ਨਹੀਂ ਛਕ ਸਕਦਾ 5 ਸਾਲ ਦਾ? ਜੇ ਬੱਚਾ ਨਹੀਂ ਛਕ ਸਕਦਾ ਤਾਂ ਇਹਦੇ 'ਚ ਕਸੂਰ ਕਿਹਦਾ? ਬੱਚੇ ਦਾ? ਸਾਇੰਸ ਕਹਿੰਦੀ ਆ ਵੀ 5 ਸਾਲ ਤੱਕ ਬੱਚੇ ਦਾ ਦਿਮਾਗ 90% ਬਣ ਜਾਂਦਾ, ਉਹਦੀ ਪਰਸਨੈਲਿਟੀ ਡਿਵੈਲਪ ਹੋ ਗਈ, ਉਹ ਜਿਹੜਾ ਕੁਛ ਉਹਨੇ ਬਣਨਾ ਉਹ ਬਣ ਗਿਆ ਪਹਿਲੇ 5 ਸਾਲਾਂ 'ਚ। ਤੇ ਸਾਡੇ ਕੀ ਹੁੰਦਾ? ਇਹਨੂੰ ਕੁਛ ਨਾ ਕਹੋ, ਵੱਡਾ ਹੋ ਕੇ ਸਿੱਖ ਜੂ। ਇੱਕ ਪਾਸੇ ਵੱਡਾ ਹੋ ਕੇ ਸਿੱਖ ਜੂ, ਦੂਜੇ ਪਾਸੇ ਸਾਇੰਸ ਕਹਿੰਦੀ ਆ ਵੀ ਜਿਹੜੀਆਂ ਤੁਸੀਂ ਪਹਿਲੇ 5 ਸਾਲ 'ਚ ਆਦਤਾਂ ਪਾ ਲਈਆਂ, ਉਮਰ ਭਰ ਨਾਲ ਰਹਿਣਗੀਆਂ।
ਜੇ ਤੁਸੀਂ ਬੱਚੇ ਨੂੰ ਡਿਸਿਪਲਨ ਨਾ ਕੀਤਾ, ਉਹਨੂੰ ਬਿਠਾਇਆ ਨਾ, ਉਹ ਸਾਰੀ ਉਮਰ ਬੈਠਣ ਤੋਂ ਕਤਰਾਊਗਾ। ਜੇ ਪਹਿਲੇ 5 ਸਾਲ 'ਚ ਤੁਸੀਂ ਕਿਤਾਬਾਂ ਨਾਲ ਪਿਆਰ ਨਾ ਪਾਇਆ, ਉਹਦਾ ਕਦੇ ਪਿਆਰ ਨਹੀਂ ਪੈਣਾ ਕਿਤਾਬਾਂ ਨਾਲ। ਜੇ ਤੁਸੀਂ ਬੱਚੇ ਨੂੰ ਪਹਿਲੇ 5 ਸਾਲਾਂ 'ਚ ਬਾਤਾਂ ਨਾ ਪਾਈਆਂ, ਉਹਦਾ ਕਲਚਰਲ ਕਨੈਕਸ਼ਨ ਨਹੀਂ ਬਣਨਾ ਤੁਹਾਡੇ ਨਾਲ। ਸੋ ਇਹ ਪਹਿਲੇ 5 ਸਾਲਾਂ ਦੀ ਜ਼ਰੂਰਤ ਆ। ਤੇ ਆਪਣੇ ਇਹ ਕਨਸੈਪਟ ਨਹੀਂ ਗਾ, ਕਿਉਂਕਿ ਆਪਣੇ ਇਹ ਕਨਸੈਪਟ ਨਹੀਂ ਗਾ, ਇਸ ਕਰਕੇ ਸਾਡੇ ਬੱਚੇ ਕੰਪੈਰੀਟਿਵਲੀ ਬਾਕੀ ਦੀਆਂ ਕਮਿਊਨਿਟੀਆਂ ਨਾਲੋਂ ਪਹਿਲੇ 5 ਸਾਲਾਂ 'ਚ ਬਹੁਤ ਸਾਰੇ ਜਿਹੜੇ ਪੈਰਾਮੀਟਰਸ ਹੈਗੇ ਆ, ਮੈਚੁਰਿਟੀ ਲੈਵਲਸ ਆ, ਉਹਦੇ 'ਚੋਂ ਪਿੱਛੇ ਆਉਂਦੇ ਆ। ਆਪਣੇ ਬੱਚਿਆਂ ਦੀਆਂ ਲਿਸਨਿੰਗ ਸਕਿੱਲਸ ਓਨੀਆਂ ਪਾਵਰਫੁਲ ਨਹੀਂ ਗੀਆਂ ਜਿੰਨੀਆਂ ਦੂਜੀ ਕਮਿਊਨਿਟੀ 'ਤੇ ਆ। ਆਪਾਂ ਡਾਇਰੈਕਸ਼ਨ ਫਾਲੋ ਕਰਨ 'ਚ ਪਿੱਛੇ ਆ compared to other communities, directions follow ਕਰਨ 'ਚ। ਜਦੋਂ ਆਪਾਂ ਕਿਸੇ ਬੱਚੇ ਨੂੰ ਕਹਿਣਾ ਵੀ ਤੂੰ ਆਹ ਕੰਮ ਕਰ ਦੇ, ਤੁਸੀਂ ਇੱਕ ਮਦਰਸ ਖਾਸ ਕਰਕੇ ਇੰਸਟਰਕਸ਼ਨਸ ਦਿੰਦੀਆਂ ਬੱਚੇ ਨੂੰ ਬਈ ਟੈਲੀਵਿਜ਼ਨ ਬੰਦ ਕਰ ਦੇ, ਬੰਦ ਕਰਕੇ ਇੱਥੇ ਆ ਕੇ ਰੋਟੀ ਖਾ ਲਾ। ਬੱਚਾ ਪਤਾ ਕੀ ਕਰਦਾ? ਕਿਉਂਕਿ ਉਹਨੇ ਹੁਣ ਉਹਦੇ ਕੰਨਾਂ 'ਚ ਆਵਾਜ਼ ਪੈ ਗਈ, ਉਹਨੇ ਲਿਸਨ ਕਰ ਲਿਆ। ਉਹ ਪਤਾ ਕੀ ਕਰਦਾ? ਉਹ ਮਾਂ ਨੂੰ ਕਹਿੰਦਾ, "Can I watch 5 more minutes?" ਉਹ ਨੈਗੋਸ਼ੀਏਟ ਕਰ ਰਿਹਾ। ਕਿੰਨੀ ਉਮਰ ਆ ਉਹਦੀ? 5 ਸਾਲ। ਮਾਂ ਕਿੰਨੇ ਸਾਲ ਦੀ ਆ? 30 ਸਾਲ ਦੀ। ਉਹਨੇ ਮਾਂ ਨੂੰ ਕੁਝ ਨਹੀਂ ਸਮਝਿਆ, ਉਹਨੇ ਮੰਨੀ ਨਹੀਂ ਮਾਂ ਦੀ ਗੱਲ। ਮਾਂ ਕਹਿੰਦੀ ਹੈ, ਚੱਲ ਚੰਗਾ, ਤੂੰ 5 ਮਿੰਟ ਕਰ ਲਾ, ਪਰ ਉਦੋਂ ਬਾਅਦ ਤੂੰ ਆ ਕੇ ਰੋਟੀ ਖਾ ਲਈਂ। ਹੁਣ ਤੁਸੀਂ ਕੀ ਕੀਤਾ? ਇਹਦਾ ਮਤਲਬ 5 ਸਾਲ ਦਾ ਬੱਚਾ 30 ਸਾਲ ਦੇ ਵੱਡੇ ਬੰਦੇ ਨਾਲ ਨੈਗੋਸ਼ੀਏਟ ਕਰਨਾ ਸਿਖਾਤਾ। ਫਿਰ ਤੁਸੀਂ ਕਹਿੰਦੇ ਹੋ ਵੀ ਇਹ ਮੇਰਾ ਕਹਿਣਾ ਨਹੀਂ ਮੰਨਦਾ, ਕਿਉਂਕਿ ਉਹ ਤਾਂ ਹੁਣ ਨੈਗੋਸ਼ੀਏਟ ਕਰੂਗਾ। ਤੁਸੀਂ ਕਹੋਗੇ ਵੀ ਬੇਟੇ, ਬਾਹਰ ਨਹੀਂ ਜਾਣਾ, ਉਹ ਕਹੂਗਾ, ਮੈਂ 2 ਮਿੰਟ ਵਾਸਤੇ ਬਾਹਰ ਜਾ ਆਵਾਂ। ਤੁਸੀਂ ਕਹੋਗੇ ਵੀ ਰਾਤ ਨੂੰ ਸੈੱਲ ਫੋਨ ਲੈ ਕੇ ਨਹੀਂ ਆਪਣੇ ਕਮਰੇ 'ਚ ਜਾਣਾ, ਉਹ ਕਹੂਗਾ, "This is my cell phone." ਇਹਦਾ ਮਤਲਬ ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ ਪਹਿਲੇ 5 ਸਾਲ 'ਚ, ਉਹ ਹੁਣ ਤੁਹਾਨੂੰ ਪੇ ਕਰਨੀਆਂ ਪੈਣਗੀਆਂ। ਔਰ ਆਪਣੇ ਸਾਰੇ ਬੱਚੇ ਇਹ ਕਰ ਰਹੇ ਆ, ਐਟਲੀਸਟ ਸਾਡੇ ਬਰੈਂਪਟਨ 'ਚ ਇਹ ਕਰ ਰਹੇ ਆ। ਔਰ ਇਹੀ ਪੇਰੈਂਟਸ ਦੀ ਕੰਪਲੇਨ ਆ ਕਿ ਇਹ ਆਪਣੇ ਕਮਰੇ 'ਚ ਰਹਿੰਦੇ ਆ, ਸਾਨੂੰ ਇਹਨਾਂ ਨੂੰ ਸੱਦਣਾ ਪੈਂਦਾ, 2 ਮਿੰਟ 3 ਮਿੰਟ ਸਾਡੇ ਨਾਲ ਬੈਠ ਕੇ ਫੇਰ ਚਲੇ ਜਾਂਦੇ ਆ। ਜੇ ਸਾਡੇ ਨਾਲ ਬੈਠਦੇ ਵੀ ਆ ਡਾਈਨਿੰਗ ਟੇਬਲ ਤੇ, ਇਹਨਾਂ ਦਾ ਸੈੱਲ ਫੋਨ ਔਨ ਹੁੰਦਾ, ਇਹ ਕੁਛ ਨਾ ਕੁਛ ਦੇਖ ਰਹੇ ਹੁੰਦੇ ਆ, ਕੰਨਾਂ 'ਚ ਇਹਨਾਂ ਦੇ ਲੱਗੀਆਂ ਹੁੰਦੀਆਂ। ਉਹ ਇਹ ਹਮੇਸ਼ਾ ਆਪਣੀ ਜਦੋਂ ਇਹ ਹੋਮਵਰਕ ਕਰਦੇ ਆ, ਇਹਨਾਂ ਦੇ ਤਿੰਨ ਚਾਰ ਐਪ ਖੁੱਲ੍ਹੇ ਹੁੰਦੇ ਆ। ਸੈੱਲ ਫੋਨ ਦਾ ਵੀ ਕੋਈ ਐਪ ਖੁੱਲ੍ਹਾ ਹੁੰਦਾ, ਉੱਧਰੋਂ ਵੀਡੀਓ ਕੋਈ ਨਾ ਕੋਈ ਚੱਲਦੀ ਹੁੰਦੀ ਆ, ਥਰਡ ਇਹ ਕੋਈ ਨਾ ਕੋਈ ਹੋਮਵਰਕ ਕਰਦੇ ਹੁੰਦੇ ਆ।
ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਬੱਚੇ ਸਾਡੇ ਡਿਸਟਰੈਕਟ ਨਾ ਹੋਣ ਜਾਂ ਕੰਸੰਟਰੇਸ਼ਨ ਨਹੀਂ ਕਰਦੇ, ਕਿਉਂਕਿ ਅਸੀਂ ਖੁਦ ਖੁਦ ਕੀਤਾ ਇਹ। ਸੋ ਇਹ ਕੁਛ ਬੁਨਿਆਦੀ ਜਿਹੀਆਂ ਮਤਲਬ ਕਿ ਜਿਹੜੀਆਂ ਗੱਲਾਂ ਉਹ ਆਪਾਂ ਨੂੰ ਦੇਖਣੀਆਂ ਪੈਣਗੀਆਂ।